ਮੁਰਦਾਬਾਦ, ਮੁਰਦਾਬਾਦ। ਚੀਫ ਇੰਜੀਨੀਅਰ ਹਾਏ ਹਾਏ, ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਆਨੇ ਕਮਵਾਲ, ਰਾਜਪੁਰਾ, ਆਪਣੇ ਅਹ, ਤਿੰਨ ਚਾਰ ਪੰਜ ਪਿੰਡ ਛੰਨੀ ਹੈ, ਇਹ ਪੰਜ ਛੇ ਸੱਤ ਪਿੰਡ ਜਿਹੜੇ ਨਾਲ ਲੱਗਦੇ ਨਾ ਜੀ ਝੀਲ ਦੇ ਨਾਲ, ਉਹਨਾਂ ਦੇ ਕੋਲ ਕਿਸਾਨ ਆਏ ਨੇ। ਦੇਖੋ, ਗੱਲ ਇਹ ਹੈ ਕਿ ਇਹਨਾਂ ਨੂੰ ਚਾਰ ਪੰਜ ਦਿਨ ਤੋਂ ਪਤਾ ਹੈ ਕਿ ਉੱਪਰ ਵੀ ਬਾਰਿਸ਼ ਬੜੀ ਹੋਈ ਕਰਦੀ ਹੈ ਔਰ ਇਹਨਾਂ ਨੂੰ ਇਨਫੋਰਮੇਸ਼ਨ ਹੁੰਦੀ ਕਿ ਉੱਪਰੋਂ ਕਿੰਨਾ ਪਾਣੀ ਆਇਆ ਕਰਦਾ। ਇਹਨਾਂ ਨੂੰ ਪਹਿਲੇ ਤੋਂ ਪਾਣੀ ਛੱਡਣਾ ਚਾਹੀਦਾ ਹੈ, ਦੋ ਚਾਰ ਦਿਨ ਪਹਿਲੇ ਪਾਣੀ ਥੋੜ੍ਹਾ ਥੋੜ੍ਹਾ ਕਰਕੇ ਛੱਡਣਾ ਚਾਹੀਦਾ ਹੈ। ਇਹਨਾਂ ਨੇ ਪਾਣੀ ਇੱਕਦਮ ਛੱਡਿਆ, ਜਿਹਦੇ ਕਾਰਨ ਲੋਕਾਂ ਦੀਆਂ ਫਸਲਾਂ ਵੀ ਰੁੜੀਆਂ ਔਰ ਪੰਜ ਪੰਜ ਛੇ ਛੇ ਫੁੱਟ ਦੜਾ ਵੀ, ਰੇਤਾ ਵੀ ਫਸਲਾਂ ਵੀ ਪਾਇਆ। ਇਹ ਜਿਹੜੀਆਂ ਕਿਸਾਨ ਨੇ, ਇਹਦਾ ਅਗਲੇ ਦਸ ਸਾਲ ਇਹਨਾਂ ਦੀ ਕੁਝ ਵੀ ਉੱਥੇ ਫਸਲ ਨਹੀਂ ਹੋਣੀ। ਤੇ ਕਮ ਸੇ ਕਮ ਇਹਦੀ ਉਹਨਾਂ ਦੀ ਸੁੱਧ ਲਏ ਸਰਕਾਰ। ਚੀਫ ਜੀ ਨੂੰ ਮੈਂ ਫੋਨ ਕੀਤਾ, ਉਹ ਕਹਿੰਦੇ ਅੱਜ ਮੈਂ ਬਿਜ਼ੀ ਆ, ਪਰਸੋਂ ਮਿਲਨੇ ਤੁਹਾਨੂੰ ਕਰਕੇ। ਪਰਸੋਂ ਅਸੀਂ ਫਿਰ ਤੋਂ ਆਉਣਾ ਮਿਲਣੇ। ਕਮ ਸੇ ਕਮ ਇਹਨਾਂ ਨੂੰ ਕੋਈ ਇਨਫਾਰਮ ਕਰਨਾ ਚਾਹੀਦਾ ਹੈ ਪਹਿਲੇ ਪਾਣੀ ਛੱਡਣ ਤੋਂ ਪਹਿਲਾਂ। ਦੇਖੋ, ਪਾਣੀ ਇੱਕਦਮ ਛੱਡਣ ਦੇ ਕਾਰਨ ਹੀ ਥੱਲੇ ਜਿਹੜੇ ਜਿਹੜੇ ਲੱਗੇ ਦੇ ਨਾ ਆਪਣੇ ਆਪਣੇ ਗੇਟ ਲੱਗੇ ਦੇ ਆ, ਉਹ ਇਸੇ ਕਾਰਨ ਟੁੱਟਿਆ ਕਿ ਪਾਣੀ ਦਾ ਇੰਨਾ ਫਲੋ ਹੈ ਕਿ ਉਹ ਉਹਦੇ ਕਾਰਨ ਹੀ ਗੇਟ ਵੀ ਟੁੱਟ ਗਏ। ਔਰ ਇੱਕ ਹਿਮਾਚਲ ਦਾ ਇੰਪਲਾਈਜ਼ ਹੈ, ਇੱਥੇ ਡੈਮ ਤੇ ਕੰਮ ਕਰਦਾ, ਉਹ ਵੀ ਵਿਚਾਰਾ ਉੱਥੇ ਮਰਿਆ ਕਰਕੇ। ਦੇਖੋ, ਹਰ ਸਾਲ ਜਿਹੜੇ ਮਾਧੋਪੁਰ ਜਿਹੜੇ ਗੇਟ ਨੇ ਜੀ, ਉਹਨਾਂ ਨੂੰ ਗਰੀਸ ਕਰਨ ਵਾਸਤੇ ਪੈਸੇ ਆਉਂਦੇ ਨੇ, ਲੇਕਿਨ ਪੈਸੇ ਲੱਗਦੇ ਨਹੀਂ। ਉਹ ਕਾਗਜ਼ੀ ਪੱਤਰੀ ਗਰੀਸ ਕਰਦੇ ਨੇ ਤੇ ਬਸ ਉਹਦੇ ਬਾਅਦ ਕੁਝ ਨਹੀਂ ਹੁੰਦਾ। ਜੇ ਇਹਨਾਂ ਨੇ ਪੱਕੇ ਤੌਰ ਪਰ ਕੋਈ ਕੰਮ ਕੀਤਾ ਹੁੰਦਾ, ਕੋਈ ਗੇਟਾਂ ਦਾ ਰਿਪੇਅਰ ਕੀਤੀ ਹੁੰਦੀ ਤੇ ਗੇਟ ਖੁੱਲਦੇ ਨਾ। ਅੱਜ ਅਸੀਂ ਆਏ ਆ ਚੀਫ ਜੀ ਨੂੰ ਪੁੱਛਣ ਵੀ ਇਹਨਾਂ ਦਾ ਪਰਮਿਟ, ਚਲੋ ਅੱਜ ਤੇ ਜੋ ਹੋ ਗਿਆ, ਕੱਲ ਫਿਰ ਡੈਮ 'ਚੋਂ ਪਾਣੀ ਆਏਗਾ, ਫਿਰ ਲੋਕਾਂ ਨੂੰ ਨੁਕਸਾਨ ਹੋਏਗਾ ਔਰ ਪੂਰਾ ਪੰਜਾਬ ਇਸ ਡੈਮ ਨੇ ਰੋੜਤਾ। ਕੱਲ ਮੈਂ ਭੋਏ ਗਿਆ, ਭੋਏ 'ਚ ਵੀ ਬੜਾ ਬੁਰਾ ਹਾਲ ਹੈ, ਉੱਥੇ ਵੀ ਇਹੋ ਹੀ ਡੈਮ ਦਾ ਪਾਣੀ ਜਿਹੜਾ ਉਧਰ ਜਾਏਗਾ ਕਰਕੇ। ਤੇ ਕਮ ਸੇ ਕਮ ਆਉਣ ਵਾਲੇ ਸਮੇਂ 'ਚ ਇਹਦਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ। ਦੇਖੋ, ਗੱਲ ਇਹ ਹੈ ਕਿ ਉੱਥੇ ਪੰਜਾਹ ਸੱਠ ਲੋਕ ਕੰਮ ਕਰੇ ਕਰਦੇ ਮੌਕੇ ਤੇ। ਇਹ ਤੇ ਭਗਵਾਨ ਦੀ ਮਿਹਰਬਾਨੀ ਹੈ ਕਿ ਉਹ ਪੰਜਾਹ ਸੱਠ ਲੋਕਾਂ ਦੀ ਜਾਨ ਬਚ ਗਈ ਹੈ। ਔਰ ਇੱਕ ਨੌਜਵਾਨ ਜਿਹੜਾ ਆ, ਜਿਹੜਾ ਹਿਮਾਚਲ ਦਾ ਇੱਥੇ ਡੈਮ ਕਰਦਾ ਸੀ, ਉਹ ਵਿਚਾਰਾ ਉੱਥੇ ਉਹਦੀ ਡੈਥ ਹੋ ਗਈ ਹੈ ਕਰਕੇ ਕਰਕੇ। ਇਹ ਭਗਵਾਨ ਦੀ ਕਿਰਪਾ ਹੈ ਵੀ ਚਲੋ ਬਾਕੀ ਲੋਕ ਬਚ ਗਏ।
ਇਸ ਇਲਾਕੇ ਦੇ, ਇੱਕ ਮਿੰਟ ਠਹਿਰੋ, ਉਸ ਤੋਂ ਬਾਅਦ ਚੱਲੇਗਾ। ਅੱਜ ਸਾਡੇ ਇਸ ਇਲਾਕੇ ਦੇ ਸਾਰੇ ਹੀ ਕਿਸਾਨ ਇੱਥੇ ਸ਼ਾਹਪੁਰ ਕੰਡੀ ਵਿੱਚ ਇਕੱਠੇ ਹੋਏ ਆ। ਸਾਡੇ ਇਸ ਇਲਾਕੇ ਦੇ ਪੂਰਵ ਵਿਧਾਇਕ ਦਿਨੇਸ਼ ਸਿੰਘ ਬੱਬੂ ਜੀ, ਜਿਹੜੇ ਡਿਪਟੀ ਸਪੀਕਰ ਵੀ ਰਹੇ ਆ, ਜਿਨ੍ਹਾਂ ਨੇ ਲੋਕ ਸਭਾ ਦਾ ਇਲੈਕਸ਼ਨ ਇਹ ਲੜਿਆ ਪਿਛਲਾ, ਉਹਨਾਂ ਕੋਲ ਇਹ ਸਭ ਲੋਕ ਪੁਕਾਰ ਲੈ ਕਰਕੇ ਅੱਜ ਆਏ ਆ ਵੀ ਆਓ ਡੈਮ ਐਡਮਿਨਿਸਟ੍ਰੇਸ਼ਨ ਨਾਲ ਗੱਲ ਕਰੀਏ, ਜਿਨ੍ਹਾਂ ਨੇ ਅੱਗੇ ਵੀ ਫਲੱਡ ਆਉਂਦੇ ਰਹੇ, ਕਦੀ ਲੋਕਾਂ ਦਾ ਨੁਕਸਾਨ ਨਹੀਂ ਹੋਇਆ। ਇਸ ਵਾਰ ਕਿਉਂ ਡੈਮ ਨੇ ਇੰਨਾ ਪਾਣੀ, ਇੰਨਾ ਲੈਵਲ ਹੋਣ ਦਿੱਤਾ ਔਰ ਪਾਣੀ ਨਹੀਂ ਛੱਡਿਆ? ਅਗਰ ਇਹਨਾਂ ਨੂੰ ਪਤਾ ਸੀਗਾ ਕਿ ਪਾਣੀ ਇਨਪੁਟ ਇੰਨੀ ਹੈ, ਪਿੱਛੋਂ ਇੰਨਾ ਆ ਰਿਹਾ, ਅੱਗੇ ਇੰਨਾ ਛੱਡਣਾ, ਤੇ ਇਹਨੂੰ ਚਾਹੀਦਾ ਸੀਗਾ ਵੀ ਪਹਿਲਾਂ ਹੀ ਇੱਕ ਗੇਟ, ਦੋ ਗੇਟ, ਥੋੜ੍ਹਾ ਥੋੜ੍ਹਾ ਪਾਣੀ ਰਿਲੀਜ਼ ਕਰਦੇ ਰਹਿੰਦੇ, ਇੱਥੇ ਇਕੱਠਾ ਨਾ ਹੋਣ ਦਿੰਦੇ। ਜਿਸ ਲਈ ਯਕਦਮ ਇੰਨਾ ਪਾਣੀ ਇਕੱਠਾ ਹੋ ਗਿਆ ਔਰ ਇਹਨਾਂ ਨੇ ਸਾਰੇ ਹੀ ਡੈਮ ਦੇ ਜਿੰਨੇ ਗੇਟ ਸਭ ਖੋਲ੍ਹਤੇ, ਜਿਸ ਦੀ ਵਜ੍ਹਾ ਨਾਲ ਜੋ ਇਲਾਕੇ 'ਚ ਸ- ਨੀਚੇ ਜਿਹੜੀ ਫਸਲ ਲੋਕਾਂ ਨੇ ਲਗਾਈ ਸੀ, ਵੀਹ ਵੀਹ ਪੱਚੀ ਪੱਚੀ ਕਿੱਲੇ, ਪੱਚੀ ਪੱਚੀ ਕਿੱਲੇ ਝੋਨਾ ਲੱਗਿਆ, ਪੰਦਰਾਂ ਪੰਦਰਾਂ ਵੀਹ ਵੀਹ, ਇਸ ਤਰ੍ਹਾਂ ਲੋਕਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਸਾਰੀ ਜ਼ਮੀਨ ਤਬਾਹ ਹੋ ਗਈ ਹੈ ਔਰ ਜ਼ਮੀਨ ਤੇ ਰੇਤਾ, ਬਜਰੀ, ਪੱਥਰ ਆ ਗਏ। ਅਗਰ ਇਹ ਪਾਣੀ ਥੋੜਾ ਥੋੜਾ ਰਿਲੀਜ਼ ਕਰਦੇ ਤੇ ਸ਼ਾਇਦ ਇਹ ਸਿਚੁਏਸ਼ਨ ਨਾ ਆਉਂਦੀ। ਅੱਜ ਕਿਸਾਨ ਦੱਬਿਆ ਹੈ ਹਮੇਸ਼ਾ। ਡੈਮ ਦੀ ਐਡਮਿਨਿਸਟ੍ਰੇਸ਼ਨ ਦੀਆਂ ਗਲਤੀਆਂ ਨੇ। ਇੱਥੇ ਜਿਹੜਾ ਚੀਫ ਇੰਜੀਨੀਅਰ ਲੱਗਾ ਹੈ, ਉਹ ਚੀਫ ਇੰਜੀਨੀਅਰ ਨੂੰ ਮਹੀਨਾ ਡੇਢ ਰਹਿ ਗਿਆ ਰਿਟਾਇਰਮੈਂਟ ਨੂੰ, ਉਹਨੂੰ ਕੋਈ ਇੰਟਰਸਟ ਹੀ ਨਹੀਂ ਹੈ ਇੱਥੇ। ਇੱਥੇ ਜਿਹੜਾ ਸੈਕਟਰੀ ਇਰੀਗੇਸ਼ਨ ਹੈ, ਲੋਕ ਗੱਲਾਂ ਕਰ ਰਹੇ ਆ।